ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਅੱਜ ਦਾ ਵਲੌਗ। ਬਾਕੀ ਜੋ ਘਰ ਦੇ ਰੂਟੀਨ 'ਚ ਤਾਂ ਕੰਮ ਕਰਦੀ ਕਰਦੀ ਆ ਮੈਂ, ਠੀਕ ਹੈ ਜੀ। ਬਾਕੀ ਅੱਜ ਮੈਂ ਤੁਹਾਨੂੰ ਦਿਖਾਵਾਂਗੀ ਕਿ ਮੱਖੀਆਂ ਮੱਛਰ ਅੱਜ ਕੱਲ੍ਹ ਜਿਵੇਂ ਬੜੇ ਤੰਗ ਕਰਦੇ ਆ ਨਾ, ਤੁਸੀਂ ਦੇਖਦੇ ਹੋਣੇ ਕਿ ਸਾਡੇ ਘਰ ਕੋਈ ਮੱਛਰ ਕੋਈ ਮੱਖੀ ਨਹੀਂ ਆਉਂਦੀ। ਮੈਂ ਕੀ ਬਣਾਉਂਦੀ ਹੁੰਨੀ ਆ, ਸਪਰੇਅ ਬਣਾਵਾਂਗੀ, ਠੀਕ ਹੈ ਜੀ। ਮੈਂ ਕਿਹਾ ਚਲੋ ਅੱਜ ਬਣਾਵਾਂਗੀ, ਉਹ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਾਂਗੀ। ਬਹੁਤ ਵਧੀਆ ਤਰੀਕੇ ਨਾਲ ਆਪਾਂ ਮੱਖੀਆਂ ਮੱਛਰਾਂ ਜਿਹੜੇ ਨਾ ਤੰਗ ਕਰਦੇ ਆ ਜਾਂ ਬਿਮਾਰੀਆਂ ਦਾ ਘਰ ਹੈ। ਜਿਵੇਂ ਕਿ ਤੁਸੀਂ ਦੇਖਦੇ ਹੋ ਸਾਡੀਆਂ ਰੋਟੀਆਂ ਤੇ ਵੀ ਬਹਿ ਜਾਂਦੇ ਆ, ਸਬਜ਼ੀਆਂ ਤੇ ਬੈਠਦੇ ਆ, ਸੁੱਕੀਆਂ ਚੀਜ਼ਾਂ ਤੇ ਆ ਕੇ ਮੱਖੀਆਂ ਬਹੁਤ ਜ਼ਿਆਦਾ ਬੈਠਦੀਆਂ ਤੇ ਮੱਛਰਾਂ ਦੀ। ਇਹ ਚੀਜ਼ਾਂ ਦੀ ਮੈਂ ਸਪਰੇਅ ਬਣਾਉਂਗੀ ਹੁਣ। ਬਾਕੀ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਜਾਊਂਗੀ, ਜੋ ਕੰਮ ਕਰਦੇ ਆ ਉਸੇ ਤਰ੍ਹਾਂ ਰੂਟੀਨ ਤਾਂ ਡੇਲੀ ਮੈਂ ਕਰਦੀ ਰਹਿੰਦੀ ਹਾਂ। ਤਦ ਤੱਕ ਤੁਸੀਂ ਬਣੇ ਰਹੋ, ਠੀਕ ਹੈ ਜੀ। ਮੈਂ ਕਰ ਲਾਂ ਪਹਿਲਾਂ ਕੰਮ। ਮੈਂ ਕਿਹਾ ਚਲੋ ਭਾਂਡੇ ਵਗੈਰਾ ਧੋਤੇ ਸੀਗੇ, ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰਦੀ ਹਾਂ, ਨਾਲੇ ਅੱਜ ਉਹ ਜੋ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਜਾਵਾਂਗੇ, ਠੀਕ ਹੈ ਜੀ। ਇੱਧਰ ਆਪਾਂ ਆਪਣੀ ਰਸੋਈ ਪਹਿਲਾਂ ਸਾਫ਼ ਕਰ ਲਈਏ। ਮੇਰੇ ਕਦੀ ਵੀ ਮੱਖੀ ਮੱਛਰ ਨਹੀਂ, ਤੁਸੀਂ ਦੇਖਿਆ ਹੀ ਹੋਣਾ, ਕਦੀ ਵੀ ਮੱਖੀ ਮੱਖੀ ਤਾਂ ਰਸੋਈ ਦੇ ਵਿੱਚ ਵੈਸੇ ਵੀ ਨਹੀਂ ਵੜਨ ਦੇਣੀ ਚਾਹੀਦੀ, ਕਿਉਂਕਿ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਬਹਿੰਦੀਆਂ ਬਹੁਤ ਸਾਰੀਆਂ, ਕਹਿੰਦੇ ਬਹੁਤ ਗੰਦੀਆਂ ਬਿਮਾਰੀਆਂ ਲੱਗਦੀਆਂ ਇਹਨਾਂ। ਇਸ ਕਰਕੇ ਤੁਸੀਂ ਵੀ ਇਹ ਚੀਜ਼ਾਂ ਦਾ ਖਾਸ ਧਿਆਨ ਕਰਿਆ ਕਰੋ, ਠੀਕ ਹੈ ਜੀ। ਜਿਵੇਂ ਕਿ ਤੁਹਾਨੂੰ ਮੈਂ ਜੋ ਵੀ ਚੀਜ਼ ਪਾ ਕੇ ਬਣਾਵਾਂਗੀ, ਬਹੁਤ ਸੌਖੇ ਘਰੇ ਹੀ ਆਪਾਂ ਨੂੰ ਅੱਜ ਕੱਲ੍ਹ ਸਾਰੀਆਂ ਚੀਜ਼ਾਂ ਆਪਾਂ ਨੂੰ ਘਰੇ ਆਪਣੀ ਰਸੋਈ ਦੇ ਵਿੱਚੋਂ ਹੀ ਮਿਲ ਜਾਂਦੀਆਂ ਵਾਲੀਆਂ। ਇਸੇ ਤਰ੍ਹਾਂ ਬਣਾਉਂਗੀ, ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਜਾਊਂਗੀ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਚਲੋ ਗਾਇਸ, ਇੱਧਰ ਆਪਾਂ ਬਣਾਉਣ ਲੱਗੇ ਸੀ, ਆਪਾਂ ਮੱਖੀ ਮੱਛਰਾਂ ਦੇ ਲਈ ਨਾ ਸਪੈਸ਼ਲ ਲਿਕਵਿਡ ਬਣਾਉਣ ਲੱਗੇ ਸੀ, ਠੀਕ ਹੈ ਜੀ। ਇਹਨੂੰ ਬਣਾ ਕੇ ਆਪਾਂ ਕਿੱਦਾਂ ਕਿੱਦਾਂ ਯੂਜ਼ ਕਰਦੇ ਆ, ਮੈਂ ਤੁਹਾਡੇ ਲਈ ਸਪੈਸ਼ਲ ਵੀਡੀਓ ਹੈ ਤੁਹਾਡੇ ਲਈ, ਠੀਕ ਹੈ ਜੀ। ਮੈਂ ਬਣਾਉਣ ਲੱਗੀ ਸੀ, ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਆਹ ਦੇਖੋ ਜੀ, ਆਹ ਆਪਾਂ ਲੈ ਲੈਣੀ ਆ ਕਪੂਰ ਦੀਆਂ ਟਿੱਕੀਆਂ, ਠੀਕ ਹੈ ਜੀ। ਦੋ ਟਿੱਕੀਆਂ ਤੁਸੀਂ ਲੈ ਸਕਦੇ ਹੋ, ਜ਼ਿਆਦਾ ਨਹੀਂ। ਆਹ ਦੇਖੋ ਜੀ, ਕਪੂਰ ਦੀ ਟਿੱਕੀ ਲੈ ਲੈਣੀ ਆਪਾਂ, ਠੀਕ ਹੈ ਜੀ। ਆਹ ਦੇਖੋ ਜੀ, ਦੋ ਟਿੱਕੀਆਂ ਆਪਾਂ ਲੈ ਲੈਣੀ ਹੈ, ਇਹਨਾਂ ਨੂੰ ਆਪਾਂ ਪੀਹ ਲੈਣਾ, ਠੀਕ ਹੈ ਜੀ। ਜਿਵੇਂ ਬਰੀਕ ਬਣਾ ਦਿੰਦੇ ਆ ਨਾ, ਬਿਲਕੁਲ ਬਰੀਕ। ਤੇ ਆਹ ਹੈ ਜੀ ਮੇਰੇ ਕੋਲ ਫਿਨਾਈਲ ਦੀਆਂ ਗੋਲੀਆਂ, ਠੀਕ ਹੈ ਜੀ। ਇਹ ਆਹ ਦੇਖੋ, ਫਿਨਾਈਲ ਦੀਆਂ ਗੋਲੀਆਂ ਇੱਕ, ਦੋ, ਤਿੰਨ, ਚਾਰ, ਠੀਕ ਹੈ ਜੀ। ਇਹ ਆਪਾਂ ਚਾਰ ਗੋਲੀਆਂ ਫਿਨਾਈਲ ਦੀਆਂ ਲੈ ਲਈਆਂ। ਇਹਨਾਂ ਨੂੰ ਆਪਾਂ ਨਾ ਪਹਿਲਾਂ ਚੰਗੀ ਤਰ੍ਹਾਂ ਪੀਸ ਲੈਣਾ, ਠੀਕ ਹੈ ਜੀ। ਇਹਨਾਂ ਦਾ ਚੂਰਾ ਬਣਾ ਲੈਣਾ। ਆਹ ਦੇਖੋ, ਕਿਸੇ ਚੀਜ਼ ਨਾਲ ਤੁਸੀਂ ਪੀਹ ਲੈਣਾ ਇਹਨਾਂ ਨੂੰ, ਬਿਲਕੁਲ ਬਰੀਕ ਕਰ ਲੈਣੀ ਆ ਮਤਲਬ। ਦੇਖ ਲਓ, ਆਪਾਂ ਇਹਨੂੰ ਪੀਸ ਲਿਆ, ਠੀਕ ਹੈ ਜੀ। ਆਹ ਦੇਖੋ ਜੀ, ਹੁਣ ਕਪੂਰ ਦੀਆਂ ਟਿੱਕੀਆਂ ਤੇ ਫਿਨਾਇਲ ਲੈਣੀ ਹੈ, ਠੀਕ ਹੈ ਜੀ। ਇਹ ਲੈ ਲਿਆ ਜੀ ਆਪਾਂ ਪਾਣੀ, ਪਾਣੀ ਮੈਂ ਅੱਧਾ ਲੀਟਰ ਹੀ ਲਿਆ, ਤੁਸੀਂ ਚਾਹੋ ਤੇ ਜ਼ਿਆਦਾ ਵੀ ਲੈ ਸਕਦੇ ਹੋ। ਲੀਟਰ ਪਾਣੀ ਵਿੱਚ ਵੈਸੇ ਪੈ ਜਾਂਦੀਆਂ ਨੇ ਜਿੰਨੀਆਂ ਮੈਂ ਤੁਹਾਨੂੰ ਦੱਸੀਆਂ ਨਾ। ਇਹਨੂੰ ਆਪਾਂ ਹੁਣ ਇਹਦੇ ਵਿੱਚ ਨਾ ਪਾ ਦਾਂਗੇ, ਇਹ ਮੈਂ ਅੱਧੀਆਂ ਤਾਂ ਪਾਈਆਂ, ਅੱਧੀਆਂ ਤੁਹਾਨੂੰ ਮੈਂ ਪੋਚੇ ਲਈ ਵੀ ਜ਼ਰੂਰ ਦਿਖਾਉਂਗੀ, ਠੀਕ ਹੈ ਜੀ। ਇਹਨੂੰ ਪਾ ਦੇਣਾ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ ਨਿੰਮ ਦੀਆਂ ਪੱਤੀਆਂ। ਜੇਕਰ ਤੁਹਾਡੇ ਕੋਲ ਨਿੰਮ ਦੀਆਂ ਹਰੀਆਂ ਮਿਲ ਜਾਂਦੀਆਂ ਨਾ, ਨਿੰਮ ਲੈਣਾ ਤੁਸੀਂ, ਨਿੰਮ ਦੀਆਂ ਹਰੀਆਂ ਪੱਤੀਆਂ ਪਾ ਸਕਦੇ ਹੋ। ਇਹ ਮੈਂ ਲਈਆਂ ਜੀ, ਸੁੱਕੀਆਂ ਪੱਤੀਆਂ ਸੀ ਮੇਰੇ ਕੋਲ, ਇਹ ਵੀ ਤੁਸੀਂ ਇਦਾਂ ਹੀ ਪਾ ਲੈਣੀ ਹੈ, ਠੀਕ ਹੈ ਜੀ। ਚਾਰ ਪੰਜ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲੌਂਗ। ਆ ਦੇਖੋ ਜੀ, ਲੌਂਗ ਲਿਆ ਤੇ ਇੱਕ ਮੈਂ ਹਰੀ ਮਿਰਚ ਲਈ ਹੈ, ਠੀਕ ਹੈ। ਇਹ ਚੀਜ਼ਾਂ ਸਾਰੀਆਂ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ। ਇਹ ਵੀ ਪਾ ਕੇ ਹੁਣ ਇਹਨੂੰ ਪਾਣੀ ਨੂੰ ਆਪਾਂ ਨਾ ਬਿਲਕੁਲ ਰਿੱਝਣ ਦੇਣਾ, ਬੋਇਲਡ ਹੋਣੇ ਦੇਣਾ ਪਾਣੀ ਨੂੰ, ਔਰ ਇਹਦੇ 'ਚ ਨਾ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੁਸੀਂ। ਪਾਣੀ ਤੁਸੀਂ ਇੱਕ ਲੀਟਰ ਦੇ ਕਰੀਬ ਲੈਣਾ, ਠੀਕ ਹੈ। ਇਹਨੂੰ ਰਿੱਝ ਪਾਣੀ ਬਿਲਕੁਲ ਜਦੋਂ ਰਿੱਝੇਗਾ ਨਾ ਤੇ ਆ ਸਾਰੀਆਂ ਜਿਹੜੀ ਕਪੂਰ ਦੀ ਟਿੱਕੀ ਤੇ ਇਹ ਚੰਗੀ ਤਰ੍ਹਾਂ ਬਿਲਕੁਲ ਇੱਕਦਮ ਘੁਲ ਜਾਣ, ਠੀਕ ਹੈ। ਆ ਦੇਖੋ ਜੀ, ਹੁਣ ਇਹਨੂੰ ਆਪਾਂ ਰਿੱਝਣ ਦਾਂਗੇ ਪਾਣੀ ਨੂੰ। ਤੇ ਲਓ ਜੀ, ਆ ਦੇਖੋ ਜਿੱਦਾਂ ਪਾਣੀ ਚੰਗੀ ਤਰ੍ਹਾਂ ਉਬਲਣ ਲੱਗ ਗਿਆ ਸਾਡਾ, ਠੀਕ ਹੈ ਜੀ। ਆ ਦੇਖੋ, ਪਾਣੀ ਬਿਲਕੁਲ ਉਬਲਣ ਲੱਗ ਗਿਆ, ਸਾਰੀਆਂ ਨਿੰਮ ਦੀਆਂ ਪੱਤੀਆਂ ਵੀ ਐਨ ਵਧੀਆ ਤਰੀਕੇ ਨਾਲ ਇਹਦੇ ਵਿੱਚ ਘੁਲ ਗਈਆਂ ਹੋਣੀਆਂ, ਠੀਕ ਹੈ। ਆਪਾਂ ਗੈਸ ਕਰ ਦਾਂਗੇ ਹੁਣ ਬੰਦ, ਕਿਉਂਕਿ ਇਹਦੇ ਵਿੱਚ ਦੇਖੋ ਬਿਲਕੁਲ ਵੀ ਕੋਈ ਵੀ ਡਲੀ ਨਹੀਂ ਰਹੀ ਹੈਗੀ, ਸਾਰਾ ਇੱਕਦਮ ਪੱਕ ਗਿਆ, ਠੀਕ ਹੈ ਜੀ। ਹੁਣ ਆਪਾਂ ਕੋਈ ਵੇਸਟ, ਇੱਕ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ, ਜਿਹੜਾ ਭਾਂਡਾ ਇਹਦੇ 'ਚ ਯੂਜ਼ ਕਰਨਾ ਨਾ, ਭਾਂਡਾ ਅੰਦਰ ਨਹੀਂ ਯੂਜ਼ ਹੋਣਾ ਚਾਹੀਦਾ ਰਸੋਈ ਦੇ ਵਿੱਚ, ਕਿਉਂਕਿ ਇਹਦੀ ਜਿਹੜੀ ਮਹਿਕ ਬਹੁਤ ਗੰਦੀ ਹੁੰਦੀ ਹੈ, ਠੀਕ ਹੈ ਜੀ, ਬੇਕਾਰ ਹੁੰਦੀ ਹੈ। ਇਸ ਕਰਕੇ ਤੁਸੀਂ ਇਸ ਭਾਂਡੇ ਨੂੰ ਨਾ ਬਿਲਕੁਲ ਵੀ ਯੂਜ਼ ਨਾ ਕਰਿਓ। ਮਤਲਬ ਜਿਹੜੇ ਮੇਰੇ ਕੋਲ ਵੇਸਟ ਭਾਂਡੇ ਆ, ਜਿਵੇਂ ਚਾਹ ਛਾਨਣੀ ਹੈ, ਇਹ ਵੀ ਵੇਸਟ ਹੈ, ਡੱਬਾ ਵੀ ਸਾਡਾ ਵੇਸਟ ਹੈ, ਠੀਕ ਹੈ ਜੀ, ਤੇ ਆ ਵੀ ਸਾਡਾ ਵੇਸਟ ਹੈ। ਇਸ ਕਰਕੇ ਮੈਂ ਤੁਹਾਨੂੰ ਵੀ ਦੱਸਦੀ ਹਾਂ, ਕਿਉਂਕਿ ਫਿਰ ਇੱਕ ਤੇ ਭਾਂਡਿਆਂ ਦੇ ਵਿੱਚੋਂ ਸਮੈਲ ਆਊਗੀ। ਇਹਨੂੰ ਹੁਣ ਆਪਾਂ ਜੀ ਛਾਣ ਲੈਣਾ। ਆ ਦੇਖੋ, ਗਰਮ ਹੈ। ਆ ਦੇਖੋ ਜੀ, ਇਹ ਪਾਣੀ ਨੂੰ ਆਪਾਂ ਬਿਲਕੁਲ ਛਾਣ ਲੈਣਾ, ਠੀਕ ਹੈ ਜੀ। ਆ ਦੇਖੋ, ਇਦਾਂ ਛਾਣ ਕੇ ਤੁਸੀਂ ਰੱਖ ਲੈਣਾ। ਫਿਰ ਇਹਨੂੰ ਆਪਾਂ ਜਿੱਦਾਂ ਵੀ ਜਦੋਂ ਵੀ ਲੱਗਦਾ ਤੁਹਾਨੂੰ ਠੰਡਾ ਹੁੰਦਾ, ਠੀਕ ਹੈ ਜੀ, ਇਹ ਵਾਲਾ ਪਾਣੀ ਠੰਡਾ ਹੁੰਦਾ ਹੈ ਨਾ। ਆ ਦੇਖੋ, ਤੁਸੀਂ ਰੰਗ ਦੇਖ ਸਕਦੇ ਹੋ, ਇਹਦਾ ਚੇਂਜ ਹੋ ਗਿਆ। ਤੇ ਇਹਨੂੰ ਇਹਦੀ ਨਾ ਤੁਸੀਂ ਕਿਸੇ ਬੋਟਲ ਦੇ ਵਿੱਚ ਪਾ ਕੇ ਸਪਰੇਅ ਕਰਨੀ ਹੈ। ਕਿਚਨ ਦੇ ਵਿੱਚ ਸਾਈਡਾਂ ਤੇ ਇੱਥੇ ਸਪਰੇਅ ਕਰ ਸਕਦੇ ਹੋ, ਨੀਚੇ ਸਪਰੇਅ ਕਰ ਸਕਦੇ ਹੋ। ਇਹਦੇ ਨਾਲ ਇੱਕ ਤਾਂ ਮੱਖੀ ਮੱਛਰ ਰਸੋਈ 'ਚ ਤੇ ਕਾਕਰੋਚ ਬਿਲਕੁਲ ਨਹੀਂ ਆਣਗੇ, ਤੁਸੀਂ ਯਕੀਨ ਮੰਨਿਓ। ਇਹ ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਪਾਣੀ ਹੈ। ਇਹ ਤੁਸੀਂ ਘਰੇ ਹੀ ਬਣਾ ਸਕਦੇ ਹੋ ਲਿਕਵਿਡ, ਤੇ ਤੁਹਾਡੇ ਮੱਖੀ ਮੱਛਰ ਬਿਲਕੁਲ ਨੇੜੇ ਤੇੜੇ ਵੀ ਨਹੀਂ ਆਏਗੀ। ਤੁਹਾਨੂੰ ਪਤਾ ਹੈ ਮੱਖੀਆਂ ਮੱਛਰ ਜਿਹੜੇ ਹੈਗੇ ਨੇ ਬਹੁਤ ਖਤਰਨਾਕ ਚੀਜ਼ਾਂ ਨੇ, ਇਹਨਾਂ ਤੋਂ ਸਾਨੂੰ ਬਚ ਕੇ ਰਹਿਣਾ ਚਾਹੀਦਾ, ਠੀਕ ਹੈ। ਇਸੇ ਤਰ੍ਹਾਂ ਹੀ ਜੀ ਆਪਾਂ ਬਣਾਉਂਦੇ ਹਾਂ ਹੁਣ ਪੋਚੇ ਵਾਸਤੇ। ਜੇਕਰ ਤੁਸੀਂ ਪੋਚਾ ਯੂਜ਼ ਕਰਦੇ ਹੋ ਨਾ, ਜਿਵੇਂ ਜਿਹੜੀਆਂ ਭੈਣਾਂ ਪੋਚਾ ਮਾਰਦੀਆਂ ਜਾਂ ਮਰਵਾ ਜਿਵੇਂ ਆਪਣੇ ਕੋਈ ਕੰਮ ਵਾਲੀਆਂ ਮਾਰਦੀਆਂ, ਉਹਦੇ ਲਈ ਵੀ ਤੁਸੀਂ ਜੀ ਆਹ ਚੀਜ਼ਾਂ ਲੈ ਲੈਣੀਆਂ। ਦੇਖੋ, ਮੈਂ ਤੁਹਾਨੂੰ ਦੱਸਿਆ ਸੀ ਨਾ, ਕਪੂਰ ਦੀ ਇੱਕ ਗੋਲੀ ਪਾ ਲੈਣੀ ਹੈ ਤੁਸੀਂ, ਫਿਨਾਇਲ ਦੀਆਂ ਗੋਲੀਆਂ ਪਾ ਲੈਣੀਆਂ ਨੇ ਤਿੰਨ ਚਾਰ, ਠੀਕ ਹੈ ਜੀ। ਵਿੱਚ ਹੀ ਤੁਸੀਂ ਇਹਦੇ ਵਿੱਚ ਪਾ ਕੇ ਨਾ, ਆਹ ਦੇਖ ਲਓ, ਵਿੱਚ ਪੀਸ ਲੈਣਾ ਤੇ ਫਿਰ ਇਹਦੇ ਵਿੱਚ ਪਾ ਲੈਣਾ ਤੁਸੀਂ ਜੀ ਸੈਂਧਾ ਨਮਕ। ਸੈਂਧਾ ਨਮਕ ਜ਼ਰੂਰ ਪਾਇਆ ਕਰੋ। ਆਹ ਦੇਖ ਲਓ ਜੀ, ਆਹ ਸੈਂਧਾ ਨਮਕ ਦੀਆਂ ਡਲੀਆਂ ਮੇਰੇ ਕੋਲ ਪਈਆਂ, ਇਹ ਵੀ ਵਿੱਚੇ ਪਾ ਲੈਣੀਆਂ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਪੀਸ ਲਾਂਗੇ, ਠੀਕ ਹੈ ਜੀ।
ਆਪਾਂ ਇਹਨੂੰ ਵੀ ਆਪਾਂ ਬਿਲਕੁਲ ਪੀਸ ਲੈਣਾ, ਨਮਕ ਨੂੰ ਵੀ ਇੱਦਾਂ ਇਸੇ ਤਰ੍ਹਾਂ ਹੀ। ਤੇ ਇਸੇ ਤਰ੍ਹਾਂ ਹੀ ਕੋਈ ਡੱਬਾ ਪਾਣੀ ਦਾ ਭਰ ਕੇ ਨਾ ਤੁਸੀਂ ਆਹ ਦੇਖੋ, ਪਹਿਲਾਂ ਇਹਨੂੰ ਬਰੀਕ ਕਰ ਲੈਣਾ ਜੀ। ਸਭ ਤੋਂ ਪਹਿਲਾਂ ਆਪਾਂ ਬਿਲਕੁਲ ਇਹਨੂੰ ਬਰੀਕ ਕਰ ਲੈਣਾ, ਠੀਕ ਹੈ ਜੀ, ਜਿੰਨਾ ਕੁ ਤੁਹਾਡੇ ਕੋਲੋਂ ਹੋ ਸਕਦਾ। ਜੇਕਰ ਤੁਹਾਡੇ ਕੋਲੋਂ ਨਹੀਂ ਵੀ ਬਰੀਕ ਹੁੰਦਾ, ਕੋਈ ਗੱਲ ਨਹੀਂ, ਆਪਾਂ ਨਹੀਂ ਇਹਨੂੰ ਫਰਨੈਲ ਦੀਆਂ ਗੋਲੀਆਂ ਤਾਂ ਬਿਲਕੁਲ ਪੀਸ ਜਾਂਦੀ ਹੈ। ਸੈਂਦਾ ਨਮਕ ਥੋੜਾ ਜਿਹਾ ਕੱਟਣਾ ਨਾ ਮੁਸ਼ਕਲ ਹੋ ਜਾਂਦਾ ਕੁੱਟਣਾ, ਠੀਕ ਹੈ ਜੀ। ਫਿਰ ਆਪਾਂ ਇੱਦਾਂ ਕਰਾਂਗੇ ਕਿ ਇਹੀ ਪਾਣੀ ਦੇ ਵਿੱਚ, ਠੀਕ ਹੈ ਜੀ, ਇਹ ਇਸੇ ਪਾਣੀ ਦੇ ਵਿੱਚ ਆਪਾਂ, ਸੋਰੀ, ਆਹ ਮਟੀਰੀਅਲ ਜਿਹੜਾ ਪਿਆ ਨਾ, ਇਹਦੇ ਵਿੱਚ ਹੀ ਆਪਾਂ ਹੋਰ ਪਾਣੀ ਪਾ ਲਾਂਗੇ। ਤੇ ਲਓ ਜੀ, ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਜੀ ਅੱਧਾ ਕੁ ਲੀਟਰ ਪਾਣੀ, ਠੀਕ ਹੈ ਜੀ। ਲਓ ਜੀ, ਇਹਦੇ ਵਿੱਚ ਪਾ ਲਿਆ ਹੁਣ ਆਪਾਂ ਪਾਣੀ, ਇਸੇ ਦੇ ਵਿੱਚ ਹੀ ਪਾਣਾ ਪਾਣੀ, ਠੀਕ ਹੈ। ਹੁਣ ਇਹਨੂੰ ਹੀ ਆਪਾਂ ਇਦਾਂ ਹੀ ਇਦਾਂ ਹੀ ਆਪਾਂ ਇਹਨੂੰ ਗੈਸ ਨੂੰ ਜਲਾ ਲਾਂਗੇ ਇਹਦੇ ਥੱਲੇ, ਠੀਕ ਹੈ ਜੀ। ਇਹਦੇ ਵਿੱਚ ਹੀ ਆਪਾਂ ਜਿਹੜੀਆਂ ਪੀਸੀਆਂ ਹੋਈਆਂ ਨਾ, ਹੁਣ ਆ ਨਮਕ ਵਾਲਾ ਇਹ ਵਾਲਾ ਮਟੀਰੀਅਲ ਜ਼ਰੂਰ ਪਾ ਦਿਓ ਤੁਸੀਂ, ਇਹ ਵੀ ਇਸੇ ਤਰ੍ਹਾਂ ਹੀ ਪਾ ਦਾਂਗੇ, ਠੀਕ ਹੈ। ਇਹਨੂੰ ਆਪਾਂ ਅਲੱਗ ਤੋਂ ਪੁਣ ਕੇ ਜਿਹੜਾ ਜਦੋਂ ਹੀ ਰਿੱਝਦਾ, ਆ ਦੇਖੋ, ਇਹਨੂੰ ਇਸੇ ਤਰ੍ਹਾਂ ਹੀ ਰਿੱਝ ਜਾਏਗਾ ਸਾਰਾ ਕੁਝ, ਵਿੱਚੇ ਮਟੀਰੀਅਲ ਮਿਕਸ ਹੋ ਜਾਏਗਾ ਇਹਦੇ। ਆ ਦੇਖੋ, ਹੁਣ ਇਦਾਂ ਦਿਖ ਰਿਹਾ ਨਾ, ਜਿੱਥੇ ਹੀ ਪਾਣੀ ਨੂੰ ਰਿੱਝ ਆਉਂਦਾ ਨਾ, ਤੁਹਾਨੂੰ ਬਿਲਕੁਲ ਵੀ ਨਹੀਂ ਦਿਖੇਗਾ, ਇੰਨਾ ਅੱਛੀ ਤਰ੍ਹਾਂ ਬੋਇਲਡ ਹੋ ਜਾਏਗਾ। ਇਹ ਬਹੁਤ ਵਧੀਆ ਟ੍ਰਿਕ ਹੈ, ਮੇਰੇ ਕਹਿਣ ਤੇ ਅਪਣਾਇਓ ਤੇ ਸਸਤੇ 'ਚ ਬਹੁਤ ਪੈਂਦਾ ਹੈ, ਠੀਕ ਹੈ, ਕੋਈ ਮਹਿੰਗਾ ਨਹੀਂ ਪੈਂਦਾ ਹੈਗਾ। ਜੇਕਰ ਆਪਾਂ ਜ਼ਿਆਦਾ ਕਈ ਵਾਰੀ ਫਰਨੈਲ ਵਗੈਰਾ ਲੈ ਕੇ ਆਉਂਦੇ ਆ ਤੇ ਸਾਨੂੰ ਮਹਿੰਗੀ ਪੈਂਦੀ ਹੈ। ਤੇ ਇੱਕ ਨਾ ਫਰਨੈਲ ਦੀ ਫਰਨੈਲ ਦੀ ਉਹ ਛੋਟੀ ਜਿਹੀ ਸ਼ੀਸ਼ੀ ਆਉਂਦੀ ਹੈ, ਮੈਂ ਤਾਂ ਲਿਆਂਦੀ ਹੁੰਦੀ ਹਾਂ ਪੰਜਾਹ ਰੁਪਏ ਦੀ ਸ਼ੀਸ਼ੀ, ਉਹਦੇ ਵਿੱਚ ਪੰਜ ਲੀਟਰ ਬਣ ਜਾਂਦਾ। ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਪਰ ਉਹਦੇ ਨਾਲੋਂ ਇਹ ਬੈਸਟ ਹੈ, ਉਹ ਵੀ ਅਸੀਂ ਯੂਜ਼ ਕਰਦੇ ਹਾਂ। ਤੁਸੀਂ ਕਦੀ ਵੀ ਦੇਖ ਲਿਓ, ਸਾਡੇ ਘਰ ਨਾ ਰਸੋਈ 'ਚ ਮੱਖੀ ਮੱਛਰ ਆਉਂਦਾ ਨਾ ਹੀ ਸਾਡੇ ਵਿਹੜੇ 'ਚ ਆਉਂਦਾ, ਠੀਕ ਹੈ। ਇਸੇ ਤਰ੍ਹਾਂ ਹੀ ਇਹਨੂੰ ਆਪਾਂ ਹੁਣ ਰਝਾ ਲੈਂਦੇ ਹਾਂ, ਇਸੇ ਤਰ੍ਹਾਂ ਹੀ ਰਝਾ ਕੇ ਇਹਨੂੰ ਆਪਾਂ ਪੁਣ ਕੇ ਰੱਖ ਲਾਂਗੇ, ਠੀਕ ਹੈ ਜੀ। ਜਦੋਂ ਹੀ ਰਿੱਝਦਾ ਇਹਨੂੰ ਆਪਾਂ ਪੁਣ ਕੇ ਰੱਖ ਲਾਂਗੇ। ਪੁਣ ਕੇ ਰੱਖ ਕੇ ਫਿਰ ਜਦੋਂ ਹੀ ਆਪਾਂ ਪੋਚਾ ਮਾਰਿਆ ਮਾਰਨਾ ਹੁੰਦਾ ਨਾ, ਸਿਰਫ ਇੱਕ ਢੱਕਣ ਪਾਣੀ ਦੀ ਬਾਲਟੀ ਦੇ ਵਿੱਚ ਪਾਓ ਤੇ ਇਹਦੇ ਨਾਲ ਤੁਸੀਂ ਪੋਚਾ ਮਾਰੋ। ਇਹਦੇ ਨਾਲ ਤੁਸੀਂ ਸਪਰੇਅ ਕਰ ਸਕਦੇ ਹੋ, ਜਿਹੜਾ ਮੈਂ ਪਹਿਲਾਂ ਦੱਸਿਆ, ਇਹ ਤੁਹਾਡਾ ਪੋਚੇ ਲਈ ਹੈ ਬੈਸਟ। ਤੇ ਨਮਕ ਜ਼ਰੂਰ ਪਾਣਾ, ਬਸ ਇੰਨਾ ਫਰਕ ਹੈ, ਉਹਦੇ ਵਿੱਚ ਆਪਾਂ ਨਮਕ ਨਹੀਂ ਪਾਣਾ ਹੈਗਾ, ਠੀਕ ਹੈ ਜੀ। ਉਹਦੇ 'ਚ ਆਪਾਂ ਜੋ ਤੁਹਾਨੂੰ ਦੱਸਿਆ, ਹਰੀ ਮਿਰਚ, ਲੌਂਗ ਤੇ ਨਿੰਮ ਦੀਆਂ ਪੱਤੀਆਂ ਜੇਕਰ ਤਾਜ਼ੀਆਂ ਮਿਲ ਜਾਂਦੀਆਂ, ਬਾਕੀ ਕਪੂਰ ਤੇ ਫਿਨਾਇਲ, ਉਹ ਚੀਜ਼ਾਂ ਪਾਓ, ਤੁਹਾਡੇ ਸਪਰੇਅ ਕਰੋ, ਕੋਈ ਵੀ ਮੱਖੀ ਮੱਛਰ ਨਹੀਂ ਬਿਲਕੁਲ ਨਹੀਂ ਆਏਗਾ। ਤੇ ਇਹ ਆਪਾਂ ਜਿਹੜਾ ਪੋਚੇ ਦੇ ਵਿੱਚ ਪਾਉਂਦੇ ਹਾਂ, ਇਹਦੇ ਨਾਲ ਵੀ ਸਾਡੀ ਕੋਈ ਮੱਖੀ ਨਹੀਂ ਆਏਗੀ। ਜਿਹੜੀਆਂ ਬਰੀਕ ਬਰੀਕ ਅੱਜ ਕੱਲ੍ਹ ਨਾ ਕੀੜੀਆਂ ਵਗੈਰਾ ਵੀ ਨਿਕਲ ਜਾਂਦੀਆਂ, ਉਹ ਵੀ ਨਹੀਂ ਆਉਣਗੀਆਂ, ਠੀਕ ਹੈ ਜੀ। ਆਹ ਚੀਜ਼ਾਂ ਜ਼ਰੂਰ ਅਪਣਾਇਓ ਤੁਸੀਂ। ਮੈਂ ਤੁਹਾਨੂੰ ਦੋਨੋਂ ਤਰੀਕੇ ਦੱਸਤੇ ਨੇ, ਬਾਕੀ ਕਿਹੜਾ ਤੁਹਾਨੂੰ ਬੈਸਟ ਲੱਗਿਆ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਵੀ ਰਿੱਝ ਚੁੱਕਿਆ, ਹੁਣ ਇਹਨੂੰ ਵੀ ਆਪਾਂ ਛਾਣ ਕੇ ਰੱਖ ਲਾਂਗੇ, ਠੀਕ ਹੈ ਜੀ। ਚੰਗੀ ਤਰ੍ਹਾਂ ਰਿੱਝ ਜਾਏਗਾ ਜਦੋਂ ਹੀ, ਤੇ ਇਹ ਸਾਰਾ ਕੁਝ ਪੱਕ ਜਾਏਗਾ, ਨਮਕ ਸਾਡਾ ਬਿਲਕੁਲ ਪਿਘਲ ਜਾਏਗਾ, ਠੀਕ ਹੈ ਜੀ। ਇਹਨੂੰ ਵੀ ਛਾਣ ਕੇ ਆਪਾਂ ਇਸੇ ਤਰ੍ਹਾਂ ਹੀ ਰੱਖਾਂਗੇ। ਇਹਨੂੰ ਵੀ ਆਪਾਂ ਪੋਚੇ ਦੇ ਵਿੱਚ ਰੋਜ਼ ਦਾ ਇੱਕ ਢੱਕਣ ਪਾਓ। ਨਮਕ ਦੇ ਨਾਲ ਕਹਿੰਦੇ ਨੈਗੇਟਿਵਿਟੀ ਦੂਰ ਹੁੰਦੀ ਹੈ। ਨਮਕ ਸਾਨੂੰ ਵੈਸੇ ਵੀ ਪੋਚੇ ਦੇ ਵਿੱਚ ਪਾਉਣਾ ਚਾਹੀਦਾ ਜ਼ਰੂਰ, ਬਈ ਜਿਵੇਂ ਕਿ ਕਹਿ ਦਿੰਦੇ ਆ ਜੀ ਚੰਗਾ ਹੁੰਦਾ। ਬਾਕੀ ਮੈਂ ਤੇ ਅੱਜ ਘਰ ਵਿੱਚ ਇਹ ਬਣਾਇਆ ਸੀ, ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਤੀ, ਠੀਕ ਹੈ ਜੀ। ਕਿੱਦਾਂ ਦਾ ਲੱਗਿਆ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ।
ਤੇ ਲਓ ਜੀ, ਜਿਹੜਾ ਆਪਾਂ ਪੋਚੇ ਲਈ ਬਣਾਇਆ ਨਾ, ਆ ਵੀ ਦੇਖੋ ਸਾਡਾ ਬਿਲਕੁਲ ਰਿੱਝ ਗਿਆ ਪਾਣੀ। ਦੇਖੋ ਧਿਆਨ ਨਾਲ, ਆ ਦੇਖੋ ਸਾਰਾ ਨਮਕ ਨੁਮਕ ਸਭ ਕੁਝ ਵਿੱਚ ਘੁਲ ਚੁੱਕਿਆ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਗੈਸ ਕਰਤਾ ਸੀ ਬੰਦ, ਠੀਕ ਹੈ ਜੀ। ਇਹ ਆਪਣਾ ਪੋਚੇ ਵਾਲਾ ਪਾਣੀ, ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਕਿਸੇ ਮਤਲਬ ਜੋ ਵੀ ਡੱਬਾ ਵੇਸਟ ਕੋਈ ਹੋਏਗਾ ਨਾ, ਉਹਦੇ ਵਿੱਚ ਪਹਿਲਾਂ ਪੁਣ ਲੈਣਾ ਤੁਸੀਂ, ਠੀਕ ਹੈ ਜੀ। ਤੇ ਇਹਨੂੰ ਵੀ ਇਦਾਂ ਹੀ ਪੁਣ ਕੇ ਹੁਣ ਆਪਾਂ ਪਾ ਲਾਂਗੇ ਜੀ ਉਹਦੇ ਵਿੱਚ, ਅਲੱਗ ਤੋਂ ਕਿਸੇ ਭਾਂਡੇ ਵਿੱਚ ਪਾ ਲਾਂਗੇ, ਉਹਦੇ 'ਚ ਬੋਤਲ ਦੇ ਵਿੱਚ। ਤੇ ਲਓ ਜੀ, ਇਹਦੇ ਵਿੱਚ ਪੱਤੇ ਗਿਰ ਗਏ ਸੀਗੇ, ਇਹਨੂੰ ਹਾਂ ਆਪਾਂ ਹੁਣ ਇਹਦੇ ਵਿੱਚ ਖਾਲੀ ਕਰਕੇ ਪਾ ਲਿਆ, ਠੀਕ ਹੈ ਜੀ। ਇਹਨੂੰ ਵੀ ਹੁਣ ਅਲੱਗ ਤੋਂ ਆਪਾਂ ਕਿਸੇ ਬੋਤਲ ਦੇ ਵਿੱਚ ਪਾ ਲਾਂਗੇ, ਢੱਕਣ ਦੇ ਨਾਲ ਪਾ ਕੇ, ਠੀਕ ਹੈ ਜੀ। ਇੱਕ ਢੱਕਣ ਪੋਚੇ ਦੇ ਵਿੱਚ ਪਾਣਾ ਤੁਸੀਂ। ਆਹ ਚੀਜ਼ਾਂ ਨੂੰ ਅਲੱਗ ਰੱਖਣਾ, ਪਾਣੀ ਭਾਂਡੇ ਅਲੱਗ ਰੱਖਣੇ ਆ ਤੁਸੀਂ। ਬਾਕੀ ਇਸੇ ਤਰੀਕੇ ਨਾਲ ਆਹ ਸਪਰੇਅ ਕਰਨੀ ਹੈ ਜਿਹੜਾ ਮੈਂ ਪਹਿਲਾਂ ਦੱਸਿਆ ਤੁਹਾਨੂੰ, ਠੀਕ ਹੈ। ਜਿਹੜਾ ਦੂਜਾ ਇਹ ਪੋਚੇ ਵਿੱਚ ਪਾਇਓ, ਫਿਰ ਦੇਖਿਓ ਤੁਸੀਂ ਮੈਨੂੰ ਦੱਸਿਓ ਕਮੈਂਟਾਂ ਦੇ ਵਿੱਚ, ਤੁਹਾਡਾ ਬਿਲਕੁਲ ਵੀ ਮੱਖੀ ਮੱਛਰ ਤੁਹਾਡੇ ਅੰਦਰ ਵੀ ਨਹੀਂ ਆਏਗਾ, ਠੀਕ ਹੈ ਜੀ। ਕਮਰਿਆਂ ਦੇ ਵਿੱਚ ਖਾਸ ਕਰ ਮਾਰਿਆ ਕਰੋ, ਅੱਜ ਕੱਲ੍ਹ ਬਰੀਕ ਬਰੀਕ ਕੀੜੀਆਂ ਬਹੁਤ ਜ਼ਿਆਦਾ ਆ ਰਹੀਆਂ ਨੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਜਿਵੇਂ ਹੀ ਬਾਰਿਸ਼ਾਂ ਦਾ ਮੌਸਮ ਵੀ ਅੱਗੋਂ ਅੱਗੋਂ ਸ਼ੁਰੂ ਹੋਏਗਾ ਨਾ, ਬਹੁਤ ਚੀਜ਼ਾਂ ਆਉਂਦੀਆਂ ਨੇ, ਛੋਟੇ ਛੋਟੇ ਕੀੜੇ ਮਕੌੜੇ ਬਹੁਤ ਕੁਛ ਆਉਂਦਾ। ਇਹ ਚੀਜ਼ ਤੁਸੀਂ ਖਾਸ ਕਰ ਬਣਾਇਓ, ਸਪਰੇਅ ਮਾਰਿਓ ਤੇ ਵਧੀਆ ਵਧੀਆ ਜੀ ਕਮੈਂਟ ਕਰਿਓ, ਠੀਕ ਹੈ, ਯੂਜ਼ ਕਰਿਓ। ਤੇ ਹੁਣ ਇਹ ਠੰਡੇ ਹੋਣਗੇ ਫਿਰ ਹੀ ਆਪਾਂ ਬੋਟਲ 'ਚ ਪਾਵਾਂਗੇ, ਬਹੁਤ ਗਰਮ ਹੈ ਦੋਨੋਂ। ਬਾਕੀ ਇਹਨਾਂ ਦੋਨਾਂ ਨੂੰ ਰੱਖ ਦਿੰਨੇ ਆ, ਕਰਦੇ ਆ ਜੀ ਆਪਾਂ ਹੋਰ ਛੋਟੇ ਛੋਟੇ ਕੰਮ ਜੋ ਵੀ ਕਰਦੇ ਹੁੰਦੇ ਆ। ਮਿਲਦੇ ਆ ਜੀ ਤੁਹਾਨੂੰ ਕੱਲ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਪਿਆਰ ਹੈ ਜੀ, ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ ਲਿਓ ਜੀ, ਇੱਧਰ ਰਸੋਈ ਦਾ ਆਪਾਂ ਸਾਂਭ ਲੈਂਦੇ ਹਾਂ ਖਲਾਰਾ, ਠੀਕ ਹੈ ਜੀ। ਇਹ ਭਾਂਡੇ ਆਪਾਂ ਅਲੱਗ ਤੋਂ ਰੱਖਾਂਗੇ ਕਿਉਂਕਿ ਇਹਨਾਂ 'ਚ ਬਦਬੂ ਬਹੁਤ ਆ ਜਾਂਦੀ ਹੈ, ਇਸ ਕਰਕੇ।